Punjab youth is in drug addict. If this is not stopped, Punjab will soon become like Mexico.
Bollywood film Udta Punjab ਨੂੰ ਸੈਂਸਰ ਬੋਰਡ ਵੱਲੋਂ ਸਰਟੀਫਿਕੇਟ ਨਾ ਮਿਲਣ ਤੇ ਮਾਮਲਾ ਭਖ ਗਿਆ। ਆਮ ਆਦਮੀ ਪਾਰਟੀ ਅਤੇ ਕਾਂਗਰਸ ਨੇ ਕੇਂਦਰੀ ਮੰਤਰੀ ਅਰੁਣ ਜੇਤਲੀ ਨੂੰ ਘੇਰਿਆ। ਇਲਜ਼ਾਮ ਲਗਾਏ ਗਏ ਕਿ ਸੂਚਨਾ ਤੇ ਪ੍ਰਸਾਰਣ ਮੰਤਰਾਲਾ ਅਰੁਣ ਜੇਤਲੀ ਦੇ ਅਧੀਨ ਹੈ। ਇਲਜ਼ਾਮ ਇਹ ਵੀ ਲੱਗੇ ਕਿ ਬਿਕਰਮ ਮਜੀਠੀਆ ਤੇ ਜੇਤਲੀ ਮਿਲੇ ਹੋਏ ਨੇ। ਆਮ ਆਦਮੀ ਪਾਰਟੀ 'ਚ ਹਾਲ ਹੀ 'ਚ ਸ਼ਾਮਲ ਹੋਏ ਕਲਾਕਾਰ ਗੁਰਪ੍ਰੀਤ ਘੁੱਗੀ ਨੇ ਫਿਲਮ ਬੈਨ ਪਿੱਛੇ ਸੱਤਾ ਤੇ ਕਾਬਜ਼ ਅਕਾਲੀ ਦਲ ਤੇ ਹਮਲਾ ਕੀਤਾ। ਦੂਜੇ ਪਾਸੇ ਅਕਾਲੀ ਦਲ ਨੇ ਵੀ ਆਮ ਆਦਮੀ ਪਾਰਟੀ ਨੂੰ ਕਰਾਰਾ ਜਵਾਬ ਦਿੱਤਾ।
ਲੋਕਾਂ ਦੇ ਮਨਾਂ ਚੋਂ ਉਤਰਿਆ ਬੰਦਾ ਦੁਬਾਰਾ ਕਦੀ ਮਨ 'ਚ ਨਹੀਂ ਦੁਬਾਰਾ ਜਗ੍ਹਾ ਬਣਾ ਸਕਦਾ। ਸੋ ਇਹੋ ਜਿਹੇ ਕੰਮ ਨਾ ਕਰੋ, ਤੁਸੀਂ ਫਿਲਮ ਇੰਡਸਟਰੀ ਨੂੰ ਪ੍ਰਮੋਟ ਕਰੋ। ਜਿਹੜੀ ਕੋਈ ਗੱਲ ਇੱਕ ਅੱਧੀ ਓਬਜੈਕਸ਼ਨੇਬਲ ਹੈ, ਉਹ ਵਿੱਚੋਂ ਕੱਟੀ ਜਾ ਸਕਦੀ ਹੈ, ਬਟ ਫਿਲਮ ਨੂੰ ਰੋਕਣਾ, ਫਿਲਮ ਨੂੰ ਬੈਨ ਕਰ ਦੇਣਾ ਕਿਸੇ ਗੱਲ ਦਾ ਹੱਲ ਨਹੀਂ। ਇੱਕ ਫਿਲਮ ਰੋਕੋਗੇ, ਉਹ ਚੱਲ ਤਾਂ ਫਿਰ ਵੀ ਜਾਣੀ ਹੈ, ਲੋਕੀ YouTube 'ਤੇ ਦੇਖ ਲੈਣਗੇ, ਡੁਪਲੀਕੇਟ DVDs ਨਾਲ ਦੇਖ ਲੈਣਗੇ, ਫਿਲਮ ਤਾਂ ਲੋਕਾਂ ਨੇ ਦੇਖ ਲੈਣੀ ਹੈ, ਪਰ ਤੁਹਾਡਾ ਵਕਾਰ ਜਿਹੜਾ ਡਿੱਗੇਗਾ ਉਹ ਵਾਪਸ ਨਹੀਂ ਆਏਗਾ। ਸੋ ਇਹਦੇ 'ਚ ਦਖਲ ਦਿਓ, ਫਿਲਮ ਨੂੰ ਵਿਧੀਵਤ ਢੰਗ ਦੇ ਨਾਲ ਰਿਲੀਜ਼ ਹੋਣ ਦਿਓ ਔਰ ਅਨਨੈਸੈਸਰੀ ਕੱਟ ਵੱਢ ਨਾ ਕਰਾਓ। ਕਈ ਵਾਰ ਇਹਦਾ ਫਿਲਮ ਰਿਲੀਜ਼ ਵੀ ਹੋ ਜਾਂਦੀ, ਪਰ ਫਿਲਮ ਨਾਲ ਰੇਪ ਹੋ ਜਾਂਦਾ।
ਜਿੱਥੋਂ ਤੱਕ ਆਮ ਆਦਮੀ ਪਾਰਟੀ ਦੀ ਗੱਲ ਹੈ ਜਾਂ ਇਹਦੇ ਲੀਡਰਾਂ ਦੀ ਗੱਲ ਹੈ ਜਾਂ ਇੱਕ ਮਿਸਟਰ ਆਸ਼ੀਸ਼ ਖੈਤਾਨ ਨੇ, ਇਹਨਾਂ ਕੇਵਲ ਤੇ ਕੇਵਲ ਵਿਰੋਧ ਦੀ ਤੇ ਐਲੀਗੇਸ਼ਨ ਤੇ ਇਲਜ਼ਾਮਾਂ ਦੀ ਸਿਆਸਤ ਕੀਤੀ। ਇਹ ਜਿਹੜੇ ਇਲਜ਼ਾਮ ਨੇ, ਅੱਜ ਇਹਨਾਂ ਨੂੰ ਹੁਣ ਮਹਿੰਗੇ ਪੈਣਗੇ, ਕਿਉਂਕਿ ਇਹਨਾਂ ਨੇ ਪੰਜਾਬ ਨੂੰ ਬਦਨਾਮ ਕਰਨ ਲਈ, ਪੰਜਾਬ ਦੀਆਂ ਹਸਤੀਆਂ ਨੂੰ ਬਦਨਾਮ ਕਰਨ ਲਈ ਕੋਈ ਕਸਰ ਨਹੀਂ ਛੱਡੀ। ਹੁਣ ਡੈਫਾਮੇਸ਼ਨ ਕੇਸ ਜਿਹੜੇ ਨੇ, ਕੋਈ ਦੁਨੀਆ ਦੀ ਤਾਕਤ ਇਹਨਾਂ ਨੂੰ ਬਚਾ ਸਕਦੀ, ਇਹ ਅੰਦਰ ਜਾਣਗੇ ਹੀ ਜਾਣਗੇ।
ਕਰੀਨਾ ਕਪੂਰ ਸ਼ਾਹਿਦ ਕਪੂਰ ਸਟਾਰਰ ਫਿਲਮ ਦਾ ਟ੍ਰੇਲਰ ਅਪ੍ਰੈਲ 'ਚ ਰਿਲੀਜ਼ ਹੋ ਗਿਆ ਸੀ। ਇੱਕ ਹਫ਼ਤੇ 'ਚ ਟ੍ਰੇਲਰ ਨੂੰ YouTube ਤੇ 1 ਕਰੋੜ ਤੋਂ ਵੱਧ ਲੋਕਾਂ ਨੇ ਦੇਖਿਆ। ਸੈਂਸਰ ਬੋਰਡ ਨੂੰ ਫਿਲਮ 'ਚ ਕੱਢੀਆਂ ਗਈਆਂ ਗਾਲਾਂ ਅਤੇ ਡਰੱਗਸ ਸੀਨਸ ਤੇ ਇਤਰਾਜ਼ ਹੈ।
सारे गबरू तो सुइयां लगा के टाइट है मैडम, अब लेडीज को कुछ करना पड़ेगा ना।
ਉਹ ਚਿੱਟਾ ਵੇ, ਉਹ ਚਿੱਟਾ ਵੇ, ਕਈਆਂ ਨੂੰ ਹੈ ਖੁਸ਼ ਕੀਤਾ ਵੇ। ਐ ਮਿੱਠਾ ਵੇ, ਐ ਮਿੱਠਾ ਵੇ, ਕੁੰਡੀ ਨਸ਼ੇ ਵਾਲੀ ਖੋਲ ਕੇ ਦੇ।